ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਦਿਨ ਹੈਗਾ ਅੱਜ ਮੰਡੇ ਦਾ, ਟਾਈਮ ਵੱਜ ਗਏ ਨੇ, ਮੇਰਾ ਖਿਆਲ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, ਸਾਨੂੰ ਤਾਂ ਟਾਈਮ ਦਾ ਵੀ ਨਹੀਂ ਪਤਾ ਲੱਗ ਰਿਹਾ। ਸਾਢੇ ਸੱਤ ਹੋ ਗਏ, ਹਜੇ ਸਾਡਾ ਕੋਈ ਉਹ ਨਹੀਂ ਹੈਗਾ, ਹੁਣ ਕੰਮ ਨਿਬੇੜ ਕੇ ਹਟਿਆ। ਜਾਂ ਕਮਰਿਆਂ ਦਾ ਵਿਊ ਦਿਖਾ ਦਿੰਦੇ। ਇੱਧਰ ਆਪਣਾ ਸੈੱਟ ਹੋ ਗਿਆ, ਇਹ ਹੋ ਗਿਆ, ਤੇ ਇੱਧਰਲੇ ਪਰਦੇ ਲਾਤੇ। ਇੱਧਰ ਹਜੇ ਆਪਣੇ ਇਹ ਲਾਉਣ ਵਾਲੀ ਐ ਸੋ ਬੈੱਡਾਂ ਦਾ ਸੇਜਾ। ਇੱਦਾਂ ਹੀ ਬੈੱਡ ਸੈੱਟ ਕਰ ਲਏ, ਥੋੜ੍ਹਾ ਸੁੱਕ ਜੂਗਾ ਗਿੱਲਾ ਨਾਲੇ। ਦੇਖੋ ਜੀ, ਬਹੁਤ ਸਮਾਨ ਖਲਾਰਾ ਦੀ, ਮੈਨੂੰ ਟੈਨਸ਼ਨ ਸੀ ਵੀ ਇਹ ਵਿਹੜਾ ਖਾਲੀ ਵੀ ਹੋ ਜੂ ਕਿਸੇ ਲੁੱਟ। ਇੰਦਰ ਵੀ ਹੁਣ ਮੈਸਾਂ ਦੀ ਮੱਛਰਦਾਨੀ ਸਿੱਟ ਕੇ ਹਟਿਆ। ਹਜੇ ਆਪਣਾ ਫਰਿੱਜ ਵਗੈਰਾ ਲਾਉਣ ਵਾਲਾ। ਤੇ ਦੇਖੋ ਜੀ, ਆਪਣੀ ਰਸੋਈ ਤਿਆਰ ਹੋ ਗਈ, ਮੈਂ ਸਾਰਾ ਸਾਫ਼ ਕਰਤਾ। ਇੱਧਰ ਹਜੇ ਆਪਣਾ ਫਿਲਟਰ, ਟੋਕਰਾ ਵਗੈਰਾ ਜੜਨ ਆਏ ਨੇ, ਇਹ ਸਵੇਰੇ ਕਰਾਂਗੇ। ਬਸ ਥੋੜ੍ਹਾ ਜਿਹਾ ਕੰਮ ਚੱਲਦਾ ਕਰਿਆ, ਵਿਹੜੇ 'ਚੋਂ ਜ਼ਿਆਦਾ ਜ਼ਿਆਦਾ ਸਮਾਨ ਚੱਕ ਲਿਆ। ਸਾਨੂੰ ਸਬਜ਼ੀ ਬਣਾਉਣ ਦਾ ਟਾਈਮ ਨਹੀਂ ਲੱਗਿਆ ਜੀ, ਤੇ ਇਸ ਕਰਕੇ ਮੈਂ ਸਵਾ ਸਵਾ ਕੁ ਸੱਤ ਵਜੇ ਨਹਾ ਕੇ ਆਈ ਹਾਂ, ਸਾਰੇ ਕੰਮ ਨਿਬੇੜ ਕੇ ਉੱਧਰੋਂ। ਹੁਣ ਮੈਂ ਖੀਰ ਹੀ ਬਣਾ ਲਈ, ਤੇ ਇੱਧਰ ਸਰਦਾਰ ਜੀ ਵਾਸਤੇ ਪਿਆਜ਼ ਚੀਰੇ ਪਏ ਨੇ, ਉਹਨਾਂ ਨੂੰ ਚਟਣੀ ਕੁੱਟਾਂਗੇ। ਅਸੀਂ ਕੱਲ੍ਹ ਵੀ ਚਟਣੀ ਖਾਧੀ, ਦੋ ਦਿਨ ਹੋ ਗਏ ਅਸੀਂ ਚਟਣੀ ਨਾਲ ਰੋਟੀ ਖਾ ਰਹੇ ਹਾਂ, ਸਬਜ਼ੀ ਬਣਾਉਣ ਦਾ ਟਾਈਮ ਲੱਗਦਾ। ਸਵੇਰੇ ਵੀ ਮੈਂ ਬਾ ਸਾਢੇ ਗਿਆਰਾਂ ਵਜੇ ਰੋਟੀ ਖਾਧੀ ਹੈ, ਇੰਨਾ ਲੇਟ ਹੋ ਗਏ ਸਾਰਾ ਕੰਮ ਉਹ ਕਰਦੇ ਕਰਦੇ। ਹੁਣ ਮੇਰੀ ਖੀਰ ਹੈ, ਬਸ ਇਹ ਸਿੰਮ 'ਤੇ ਕਰਕੇ ਮੈਂ ਰੱਖ ਰੱਖੀ ਹੈ। ਇੱਧਰ ਚਟਨੀ ਕੁੱਟ ਕੇ ਸਰਦਾਰ ਜੀ ਨੂੰ ਬਣਾਉਣੀ ਆ ਰੋਟੀ। ਬਾਕੀ ਆਪਾਂ ਸਵੇਰੇ ਮਿਲਾਂਗੇ ਜੀ ਤੁਹਾਨੂੰ। ਤੁਸੀਂ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਧਰ ਹਜੇ ਆਪਣੀ ਰਹਿੰਦੀ ਹੈ ਸਫਾਈ ਕਰਨ ਵਾਲੀ, ਬਸ ਇਹ ਮੋਟਾ ਮੋਟਾ ਕੂੜਾ ਹੀ ਚੱਕਿਆ, ਹਜੇ ਭਾਂਡੇ ਪਏ ਨੇ ਬਾਹਰੇ ਸਾਰੇ। ਅਸੀਂ ਪਹਿਲਾਂ ਮੱਛਰਦਾਨੀ ਸਿੱਟੀ ਨਹੀਂ ਤੀ, ਸਾਡੀਆਂ ਮੱਝਾਂ ਨਾ ਟੱਪਣੋਂ ਨਹੀਂ ਹਟੀਆਂ, ਇਹਨਾਂ ਨੂੰ ਸੁਭਾਅ ਬਣ ਰਿਹਾ, ਹੁਣ ਸਿੱਟੀ ਆ ਪਿੰਦਰ ਨੇ। ਹਜੇ ਘੋੜੀਆਂ ਘੂੜੀਆਂ ਰੰਗ ਵਾਲੀਆਂ ਸਾਰੀਆਂ ਹੀ ਪਈਆਂ ਨੇ, ਆਪਾਂ ਸਵੇਰੇ ਪੱਖੇ ਸਾਫ਼ ਕਰਾਂਗੇ ਇਹਨਾਂ ਨਾਲ। ਚਲੋ ਜੀ, ਹੁਣ ਆਪਾਂ ਰੋਟੀ ਬਣਾਉਂਦੇ ਹਾਂ, ਮਿਲਾਂਗੇ ਸਵੇਰੇ ਵਾਲੇ ਬਲੌਗ ਨਾਲ। ਚਲੋ ਜੀ, ਟਾਈਮ ਵੱਜ ਗਿਆ ਸਾਢੇ ਬਾਰਾਂ। ਸਾਰਾ ਵਿਹੜਾ ਆਪਾਂ ਨੇ ਜਿੰਨਾ ਵੀ ਇਹਦੇ ਵਿੱਚ ਕੁਛ ਹੈਗਾ ਤੇ ਜਿਹੜੀ ਆਹ ਲੱਗੀ ਹੋਈ ਸੀ ਬਾਲ ਪੱਟੀ ਵਗੈਰਾ ਸਾਰੀ ਖੁਰਚਤੀ ਕੇਰਾਂ ਉਹ ਪੱਤੀ ਨਾਲ। ਤੇ ਹੁਣ ਆਪਾਂ ਧੋ ਰਹੇ ਹਾਂ। ਮੈਂ ਚੰਗੀ ਤਰ੍ਹਾਂ ਸਾਰਾ ਸੁੰਬਰ ਤੱਕ ਵਾਰ, ਫਿਰ ਬਾਹਲਾ ਜ਼ਿਆਦਾ ਪਾਣੀ ਡੁੱਲਦਾ ਹੈ ਨਾ, ਜੇ ਆਪਾਂ ਇੰਨਾ ਹੀ ਕੂੜਾ ਹੀ ਪਾਣੀ ਨਾਲ ਹੀ ਕੱਢਾਂਗੇ। ਬਸ ਹੁਣ ਇਹਦਾ ਮੋਟਾ ਮੋਟਾ ਰੇਤਾ ਹੀ ਕੱਢਾਂਗੇ। ਤੇ ਮੈਂ ਇੱਧਰੋਂ ਬਰਾਂਡਾ ਵੀ ਧੋ ਹੀ ਦਿੱਤਾ। ਬਾਕੀ ਕਮਰੇ ਤਿੰਨੇ, ਰਸੋਈ, ਇਹਨਾਂ 'ਚ ਪੋਚਾ ਲਾਤਾ, ਸਾਰਾ ਸਾਫ਼ ਸਫਾਈ ਕਰਕੇ ਬਰਾਂਡਾ ਵੀ ਧੋਤਾ। ਇੱਥੇ ਵੀ ਥੋੜ੍ਹਾ ਜ਼ਿਆਦਾ ਹੋਇਆ ਪਿਆ ਸੀ ਸਾਰੇ, ਕਿੰਨੇ ਦਿਨ ਹੋ ਗਏ ਤੇ ਖਲਾਰਾ ਪਿਆ ਨੂੰ, ਸਾਫ਼ ਸਾਫ਼ ਹੋ ਗਿਆ ਹੁਣ ਸਾਰਾ। ਤੇ ਆਪਣਾ ਕਲਰ ਹੋ ਗਿਆ ਸਾਰਾ ਕੰਪਲੀਟ ਜਿੱਥੇ ਤੱਕ ਕਰਵਾਉਣਾ ਸੀ। ਇੱਧਰ ਕੱਪੜੇ ਵੀ ਬਹੁਤ ਇਕੱਠੇ ਹੋ ਗਏ, ਇਹ ਕੋਈ ਨਾ ਸ਼ਾਮ ਨੂੰ ਦੇਖਾਂਗੇ ਜੇ ਟਾਈਮ ਲੱਗਿਆ, ਨਹੀਂ ਸਵੇਰੇ ਧੋ ਲਾਂਗੇ। ਥੋੜ੍ਹਾ ਜਿਹਾ ਬੱਦਲ ਦੀ ਮੌਸਮ ਜਿਹੜਾ ਖਰਾਬ ਹੋਇਆ ਪਿਆ, ਮੀਂਹ ਨਾ ਆ ਜਾਵੇ ਕਿਤੇ।
ਹਜੇ ਆਪਣੀ ਗੱਡੀ ਧੋਣ ਵਾਲੀ ਹੁੰਦੀ, ਉਹ ਬਾਹਰ ਖੜੀ ਹੈ। ਪਹਿਲਾਂ ਇੱਧਰੋਂ ਸੁੱਕ ਗਿਆ ਜਦੋਂ, ਫੇਰ ਉਹਨੂੰ ਅੰਦਰ ਲਾਵਾਂਗੇ, ਫਿਰ ਉਹਨੂੰ ਅੰਦਰ ਲਾਵਾਂਗੇ, ਦੇਖਾਂਗੇ ਜੇ ਧੋਤੀ ਗਈ। ਵੈਸੇ ਅਸੀਂ ਥੱਕੇ ਪਏ ਹਾਂ ਹੁਣ, ਇੰਨਾ ਕੀ ਮਸਾਂ ਕਰਾਂਗੇ। ਉੱਧਰ ਗੱਡੀ ਲਵੇ ਵੀ ਬਹੁਤ ਜ਼ਿਆਦਾ, ਪਰਾਂ ਢੋਲ ਢੂਲ ਤੇ ਦਾਣੇ ਵਾਲੇ ਜਿਹੜੇ ਉਹ ਧੋਤੇ ਨੇ ਸਾਰੇ ਪਹਿਲਾਂ। ਸਾਰੀ ਸੈਟਿੰਗ ਹੋ ਗਈ, ਬਸ ਹੁਣ ਇਹ ਆਪਣੀ ਲਾਸਟ ਆਪਸ਼ਨ ਆ ਜਿਹੜੀ, ਧੋ ਕੇ ਆਪਾਂ ਫਰਸ਼ ਫਿਰ ਫ੍ਰੀ ਹੋ ਜਾਂਗੇ, ਥੋੜ੍ਹਾ ਜਿਹਾ ਰਿਲੈਕਸ ਹੋ ਜਾਂਗੇ। ਲਓ ਜੀ, ਅਸੀਂ ਘਰ ਧੋਤਾ ਸਾਰਾ, ਸਾਡਾ ਨਿਬੜ ਗਿਆ, ਇਕੱਲੇ ਸੂਟਾਂ ਸੂਟਾਂ ਦਾ ਰਹਿ ਗਿਆ। ਪਿੰਦਰ ਸਾਰਾ ਕੰਮ ਨਿਬੇੜ ਕੇ ਹੁਣ ਖਾਣ ਨੂੰ ਲਿਆਇਆ। ਤਿੰਨ ਦਿਨਾਂ ਦੀ ਪਾਰਟੀ, ਅਸੀਂ ਤਿੰਨ ਦਿਨ ਹੋ ਗਏ ਤੇ ਚਟਨੀ ਨਾਲ ਰੋਟੀ ਖਾ ਰਹੇ ਤੇ ਇਹ ਕਹਿੰਦੇ ਭੁੱਖ ਲੱਗੀ ਪਈ ਐ, ਅਸੀਂ ਤਾਂ ਰੱਜ ਕੇ ਖਾਣੇ ਨੇ। ਇਹ ਨਾਲੇ ਸਮੋਸੇ ਲਿਆਇਆ, ਨਾਲੇ ਪੀਤੀ ਨੇ ਮੰਗਾਏ ਤੇ ਲੱਡੂ। ਤੇ ਇੱਧਰ ਰੱਬ ਨੇ ਮੀਂਹ ਧੋਤਾ ਅੱਜ, ਗੂਗਾ ਮੀਂਹ ਪਾਤਾ ਥੋੜਾ ਜਿਹਾ। ਉਹ ਕਹਿੰਦੇ ਹੁੰਦੇ ਨੇ ਗੂਗੇ ਦੇ ਪੋਤੜੇ ਧੋਤੇ। ਭਾਂਡੇ ਲਿਆਓ, ਉਹ ਪਈ ਆ ਟੋਕਰੀ, ਪੀਤੀ ਤੋਂ ਮੰਗਾ ਕਿ ਤੂੰ ਚੱਕ ਲਿਆਏਗਾ?
ਦੋ ਦੋ ਜੀ ਦੂਰ ਦੇ ਵਰਗਾ।
ਹਾਂ, ਚੱਕ ਲਿਆ, ਭੱਜ। ਚਲੋ ਜੀ, ਹੁਣ ਆਪਾਂ, ਮੈਨੂੰ ਵੀ ਸਵੇਰੇ ਵੀ ਅਸੀਂ ਨੇ ਦਹੀਂ ਨਾਲ ਪਰੌਂਠੇ ਬਣਾ ਲਏ, ਰਾਤ ਅਸੀਂ ਨੇ ਖੀਰ ਬਣਾ ਲਈ। ਹੁਣ ਮੈਂ ਤੇ ਪਿੰਦਰ ਇੱਕ ਵਜੇ ਨਹਾ ਕੇ ਸਾਰਾ ਫਰਸ਼ ਵਿਹੜਾ ਧੋ ਕੇ ਅੰਦਰੋਂ ਸਾਰਾ ਨਿਮੇੜ ਕੇ ਫੇਰ ਉਹ ਕਰਦੇ ਤਾਂ ਬਾਹਰੇ ਜਿਹੜਾ ਧੋਤਾ ਹੋਇਆ ਸਮਾਨ ਹਜੇ ਉਹ ਪਿਆ, ਚੱਕ ਚੱਕ ਅੰਦਰ ਲਾਉਣਾ, ਗੱਡੀ ਲਾਉਣੀ ਅੰਦਰ। ਗੱਡੀ ਦੇਖਾਂਗੇ ਜੇ ਇਹਨੂੰ ਥੋੜ੍ਹਾ ਜਿਹਾ ਬੁਖਾਰ ਜਿਹਾ ਵਾਂਗੂ ਹੋ ਗਿਆ, ਥੱਕ ਜਾਂਦੇ ਨੇ ਜਵਾਕ, ਜੇ ਇਹਦੇ 'ਚ ਹਿੰਮਤ ਪਈ ਧੋ ਲੂਗਾ, ਨਹੀਂ ਫਿਰ ਕੱਲ੍ਹ ਕੁੱਲ੍ਹ ਨੂੰ ਧੋ ਲਾਂਗੇ ਜਾਂ ਜਿੱਦੇ ਸਰਦਾਰ ਜੀ ਘਰੇ ਹੋਏ ਉਦੋਂ ਧੋ ਲਾਂਗੇ। ਹੁਣ ਕਿਹੜਾ ਅਸੀਂ ਕਿਤੇ ਜਾਣਾ। ਤੇ ਮੇਰੇ ਹਜੇ ਕੱਪੜਿਆਂ ਦਾ ਇੱਕ ਟੱਬ, ਜਿਹੜੇ ਹੁਣ ਜਦੋਂ ਅਸੀਂ ਕੰਮ ਕਰਕੇ ਭਿੱਜ ਜਾਂਦੇ ਹਾਂ, ਪਸੀਨਾ ਆ ਜਾਂਦਾ, ਕੱਢ ਕੇ ਧਰ ਦਿੰਦੇ, ਇੱਕ ਟੱਬ ਕੱਪੜਿਆਂ ਦਾ ਹੋਰ ਹੋਇਆ, ਉਹ ਮੈਂ ਸ਼ਾਮ ਨੂੰ ਛੇ ਕੁ ਵਜੇ ਧੋਊਂਗੀ। ਭੈਣਾਂ ਨੂੰ ਰਿਕੁਐਸਟ ਹੈ ਜਿਨ੍ਹਾਂ ਦੇ ਪਾਰਸਲ ਰਹਿੰਦੇ ਨੇ ਜੀ, ਅੱਜ ਦਾ ਦਿਨ ਹੋਰ ਮੈਨੂੰ ਟਾਈਮ ਦੇ ਦਿਓ ਬਸ, ਤੇ ਕੱਲ੍ਹ ਤੋਂ ਮੈਂ ਜਿਹੜੇ ਵੀ ਦੁਪੱਟੇ ਦੁਪੱਟੇ ਰਹਿੰਦੇ ਨੇ ਉਹ ਡਾਈ ਕਰਨੇ ਦਿੱਤੇ ਹੋਏ ਫੜ ਲਿਆਵਾਂਗੇ, ਹੋਰ ਦੇ ਆਵਾਂਗੇ। ਬਸ ਹੁਣ ਆਪਣਾ ਕੰਮ ਨਿਬੜ ਗਿਆ। ਆਏ ਹਾਏ, ਆ ਖੇਸ ਅੰਦਰ ਧਰਿਆ, ਉਹ ਸੁੱਕ ਗਿਆ, ਕਣੀਆਂ ਆ ਗਈਆਂ ਨੇ, ਮੈਂ ਫਟਾਫਟ ਇੱਥੇ ਹੀ ਮੰਗਾਇਆ। ਲਓ ਜੀ, ਹੁਣ ਆਪਾਂ ਸਮੋਸੇ ਖਾਂਦੇ ਹਾਂ, ਫਿਰ ਚਾਹ ਪੀ ਕੇ ਫਿਰ ਆਪਾਂ ਵੜਾਂਗੇ ਬੁਟੀਕ 'ਚ ਆਪਣੇ 'ਚ। ਉੱਥੇ ਉਹੀ ਉਹੀ ਰਹਿ ਗਿਆ ਇਕੱਲਾ ਸਾਫ਼ ਕਰਨ ਵਾਲਾ। ਕੱਢੋ ਜੀ, ਆਹ ਛੱਡੀ ਕੇਸ ਚਿੱਟਾ, ਇਹ ਤੇ ਲਾ ਦੋਗੇ ਕੁਛ। ਹਾਂ,
ਸਰ ਜੀ ਕਿੰਨੇ ਮਿਲੇ ਨੇ?
ਛਿੱਤਰ ਦੇ ਕਿੰਨੇ ਸਮੋਸੇ ਲਿਆ? ਕਹਿੰਦਾ ਮੈਂ ਦੋ ਦੋ ਲਿਆਉਂ, ਸਾਰਿਆਂ ਦੇ ਰੱਜ ਕੇ ਖਾਵਾਂ। ਦੇਖੋ ਜੀ, ਪਹਿਲਾਂ ਤਾਂ ਥੋੜਾ ਜਿਹਾ ਮੀਂਹ ਆ ਕੇ ਹਟ ਗਿਆ ਸੀ, ਹੁਣ ਤਾਂ ਬਹੁਤ ਬੱਦਲ ਹੋਇਆ ਪਿਆ ਤੇ ਮੇਰਾ ਬਾਹਲਾ ਸਮਾਨ ਧੋਤਾ ਧੁੱਤਾ ਪਿਆ ਬਾਹਰੇ। ਹੁਣ ਮੈਂ ਚੱਕਦੀ ਹਾਂ, ਕਣੀਆਂ ਫੇਰ ਆ ਗਈਆਂ। ਇਹ ਮਨੀ ਪਲਾਂਟ ਆਪਾਂ ਦੁਬਾਰੇ ਲਾ ਦਈਏ, ਚੱਲ ਪਿਆ। ਹਜੇ ਗੱਡੀ ਬਾਹਰੇ ਖੜੀ ਹੈ, ਸਕੂਟਰੀ ਧੋਣ ਵਾਲੀ ਹੈ। ਸਮਾਨ ਹੀ ਬਹੁਤ ਪਿਆ ਯਾਰ ਬਾਹਰੇ, ਕੀ ਕਰੀਏ। ਪਿੰਦਰ ਦਾ ਰੌਲਾ ਪਾ ਰਿਹਾ, ਕਹਿੰਦਾ ਤਾਂ ਪਾ ਰੱਖਿਆ। ਆ ਸਾਡੇ ਦਾਣੇ ਵਾਲੇ ਢੋਲ ਮੰਜੇ ਖੜੇ ਨੇ ਇੱਥੇ ਵੀ, ਧੋਤੇ ਤੀ ਮੋਟੇ ਮੋਟੇ ਜੇ, ਉਹ ਕਲੀ ਜੀ ਉੜ ਉੜ ਪਈ ਗਈ ਤੀ ਇਹਨਾਂ ਦੇ ਉੱਪਰ ਬਾਲ ਪੱਟੀ। ਆ ਜਾਓ ਵੀ, ਆ ਜਾਓ ਸੰਗ ਤੇ। ਆ ਗਈਆਂ ਕਣੀਆਂ ਨਾ, ਹੁਣ ਤਾਂ ਰੱਜ ਲੈ, ਥੱਕੇ ਪਿਆ ਕਿ ਰੱਜ ਕੀ ਲਏ। ਰੱਬ ਦੇ ਗੋਲੀ ਮਾਰ ਭਰ ਕੇ। ਬੇ ਧੋਤਾ ਤਾਂ ਹੈਗਾ, ਤਿੰਨ ਦਿਨ ਹੋ ਗਏ ਚਾਰ, ਇਹ ਤਾਂ ਧੋਈ ਹੋਈ ਜਾਂਦੇ ਆ।
ਆ ਮੰਜੇ ਮੁੰਜੇ ਚੁਕਾਉਣੇ ਪੀਤੀ ਨੂੰ ਮਿਲਾ। ਚਲੋ ਜੀ, ਟਾਈਮ ਵੱਜ ਗਏ ਛੇ। ਆਪਣੀ ਰਸੋਈ ਜਮਾ ਕੰਪਲੀਟ ਹੈ ਹੁਣ। ਦੇਖੋ, ਟੋਕਰਾ ਲੱਗ ਗਿਆ, ਸਾਰੇ ਭਾਂਡੇ ਮੈਂ ਮਾਂਜ ਦਿੱਤੇ ਨੇ ਤੇ ਇੱਧਰ ਸਾਰੇ ਰੰਗ ਵਗੈਰਾ ਹੋ ਗਏ। ਇਹਨੂੰ ਮੈਂ ਕੱਲ੍ਹ ਦੋ ਵਾਰ ਪੋਚਾ ਲਾਤਾ ਸੀ, ਫਰਿੱਜ ਲਾਤਾ ਇੱਥੇ, ਅੱਜ ਇਹ ਪੈਪ ਨਾਲ ਧੋਤਾ ਸਾਰਾ ਆਪਾਂ ਨੇ। ਤੇ ਇੱਧਰ ਆਪਣਾ ਹਜੇ ਬੁਟੀਕ ਸੈੱਟ ਕਰਨ ਵਾਲਾ, ਇਹ ਤਾਂ ਐਂ ਖਲਾਰਾ ਪਿਆ ਹਜੇ, ਇਹਨੂੰ ਤਾਂ ਆਪਾਂ ਕੱਲ੍ਹ ਨੂੰ ਛੇੜਾਂਗੇ ਜੀ, ਕਿਉਂ ਇਹ ਅੰਦਰ ਹੈ ਪਹਿਲਾਂ, ਬਾਹਰ ਨਾ ਮੌਸਮ ਖਰਾਬ ਹੈ, ਬਿੰਦੇ ਬਿੰਦੇ ਮੀਂਹ ਆ ਜਾਂਦਾ। ਗੱਡੀ ਮੈਨੂੰ ਤੇ ਪਿੰਦਰ ਨੂੰ ਧੋਣੀ ਸੀ ਅਸੀਂ ਨੇ। ਇੱਧਰ ਆਪਾਂ ਨੇ ਆਪਣੇ ਬੂਟੇ ਲਾਤੇ ਇੱਧਰ ਦੇਖੋ ਜੀ। ਇੱਧਰ ਆਪਣਾ ਵਾਈਫਾਈ ਲੱਗਾ ਹੋਇਆ। ਐਤਕੀ ਬਾਹਲੀਆਂ ਕੰਧਾਂ 'ਤੇ ਅਸੀਂ ਫੋਟੋਆਂ ਨਹੀਂ ਟੰਗੀਆਂ ਹਨਾ, ਫਿਰ ਮੇਖਾਂ ਜਿਹੀਆਂ ਗੜ ਗੜ ਉਹੀ ਗਲੀਆਂ ਨਿਕਲ ਆਉਂਦੀਆਂ ਨੇ। ਇੱਧਰ ਆਪਾਂ ਨੇ ਇਸ ਤਰ੍ਹਾਂ ਆਪਣੇ ਬੂਟੇ ਰੱਖਤੇ, ਵਿਚਾਲੇ ਮਨੀ ਪਲਾਂਟ ਹੋ ਗਿਆ, ਇੱਧਰ ਬੋਤਲ। ਦੇਖੋ ਜੀ, ਮੈਂ ਹੋਰ ਵੀ ਲਗਾਉਂਗੀ ਹੁਣ ਬੂਟੇ। ਤੇ ਇੱਧਰ ਗੱਡੀ ਧੋਣੀ ਸੀ ਅਸੀਂ, ਮੈਨੂੰ ਤੇ ਪਿੰਦਰ ਨੂੰ ਬੁਖਾਰ ਹੋ ਗਿਆ, ਕਿਉਂ ਅਸੀਂ ਤਿੰਨ ਦਿਨ ਹੋ ਗਏ ਫਿਰਦਿਆਂ ਨੂੰ। ਇੱਧਰ ਆਪਾਂ ਸਾਰਾ ਆਪਣਾ ਸਮਾਨ ਸੈੱਟ ਕਰਤਾ। ਸਾਡੇ ਪਿਆਜ਼ ਭਿੱਜ ਗਏ ਤੇ ਇਹਨਾਂ ਨੂੰ ਮੈਂ ਅੱਜ ਸਮਾਰ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਧਰੇ ਨੇ। ਤੇ ਓਕੇ ਆ ਬਸ ਸਾਰਾ ਕੰਮ, ਇਹ ਸੁੱਕ ਜਾਣਗੇ ਜਦੋਂ ਆਪਾਂ ਭਾਂਡਾ ਟੀਂਡਾ ਸਾਰਾ। ਗੱਡੀ ਦਾ ਗਲਾਫ ਮੈਂ ਧੋਤਾ, ਇਹਦੇ ਉੱਪਰ ਨਾ ਬਾਹਲਾ ਆਹ ਉੱਡ ਉੱਡ ਕੇ ਪੈ ਰਿਹਾ ਸੀ, ਗਲਾਫ ਤਾਂ ਧੋਤਾ। ਗੱਡੀ ਦੇਖਾਂਗੇ, ਨਹੀਂ ਸਰਦਾਰ ਜੀ ਧੋ ਲੈਣਗੇ, ਨਹੀਂ ਕੱਲ੍ਹ ਨੂੰ ਧੋ ਦਾਂਗੇ। ਹੁਣ ਫਿਰ ਪਿੰਦਰ ਨੇ ਸਕੂਲ ਵੀ ਜਾਣਾ, ਅੱਜ ਵੀ ਉਹ ਬੁਖਾਰ ਜਿਹਾ ਹੋਇਆ ਕਰਕੇ ਥੋੜ੍ਹੀ ਛੁੱਟੀ ਮਾਰ ਲਈ ਉਹਨੇ। ਆਪਣੀਆਂ ਮੱਝਾਂ ਨੂੰ ਮੈਂ ਪਾਣੀ ਪਿਆ ਤਾ, ਸਰਦਾਰ ਜੀ ਚਾਰ ਲੈਣਗੇ ਨੇ। ਸਵੇਰੇ ਮੀਂਹ ਪੈ ਗਿਆ ਸੀਗਾ, ਇਸ ਕਰਕੇ ਉਹਨਾਂ ਤੋਂ ਨਹੀਂ ਜਾਇਆ ਗਿਆ। ਤੇ ਹੁਣ ਇਹਨੂੰ ਕੱਟੀ ਛੇਤੀ ਧਾਰ ਦੀ ਹੋਈ ਪਈ। ਮੇਰਾ ਇੱਧਰੋਂ ਵੀ ਸਾਰਾ ਕੰਪਲੀਟ ਹੈ। ਇੱਧਰ ਬਹੁਤ ਬੁਰਾ ਹਾਲ ਤੀ, ਮਸਾਂ ਅੱਜ ਸਵੇਰ ਦਾ ਬਸ ਇਹੀ ਠੀਕ ਕਰਿਆ। ਬੋਰੀ ਭਰਤੀ ਵੇਚਣ ਵਾਲੇ ਸਮਾਨ ਦੀ ਆ, ਗੱਦਿਆਂ ਦੇ ਗਲਾਫ ਧੋਤੇ। ਕੱਪੜੇ ਮੈਂ ਹੁਣ ਨਾ ਗਠੜੀ ਬੰਨ੍ਹ ਕੇ ਆ ਧਰਤੀ ਦੇਖੋ, ਪਤਾ ਜੇ ਮੈਂ ਹੁਣ ਧੋ ਦੂੰਗੀ ਤਾਂ ਬਾਹਰੇ ਪਾਉਂਗੀ, ਆਪ ਅੰਦਰ ਥੱਕੇ ਹੋਏ ਆ, ਸੌਂ ਜਾਂਗੇ ਜੀ, ਸਾਰੇ ਕੱਪੜੇ ਮੀਂਹ 'ਚ ਖਰਾਬ ਹੋ ਜਾਣਗੇ। ਸਵੇਰੇ ਧੋ ਕੇ ਸੁਕਾ ਕੇ ਅੰਦਰ ਰੱਖ ਲਾਂਗੇ। ਸੈਫੀ ਨੇ ਜਾਣਾ ਸੀ ਖੇਤ, ਸਰਦਾਰ ਜੀ ਨੂੰ ਲੈ ਕੇ ਨਹੀਂ ਗਏ, ਬੰਨ੍ਹ ਗਏ, ਉਹ ਕਹਿੰਦੇ ਉੱਥੇ ਲਿਬੜ ਜਾਂਦਾ ਜੀਰੀ 'ਚ। ਤੇ ਮੈਨੂੰ ਭੈਣ ਨੇ ਕਮੈਂਟ ਕਰਿਆ ਸੀ ਵੀ ਤੁਸੀਂ ਮੈਨੂੰ ਦੱਸਿਓ ਕਿੰਨਾ ਖਰਚਾ ਆਇਆ। ਮੈਨੂੰ ਨਹੀਂ ਪਤਾ ਜੀ, ਸਰਦਾਰ ਜੀ ਨੇ ਸਾਰਾ ਸਮਾਨ ਲਿਆ ਕੇ ਦਿੱਤਾ ਅਤੇ ਉਹਨਾਂ ਨੇ ਕਰਿਆ, ਅਤੇ ਆਪਾਂ ਤਾਂ ਕੰਮ ਕਰਨ ਵਾਲੇ ਹਾਂ, ਅਤੇ ਜਾਂ ਵੀ ਬਸ ਵੀ ਘਰੇ ਜੇ ਕੋਈ ਬੰਦਾ ਕੰਮ ਵਾਲਾ ਤਾਂ ਨਾਲ ਉਹੋ ਜਿਹਾ ਕੰਮ ਕੀਤਾ ਜਾਂਦਾ ਹੁੰਦਾ। ਅਤੇ ਮੇਰੀ ਆਦਤ ਨਹੀਂ ਹੈਗੀ ਵੀ ਮੈਂ ਹਰ ਕੰਮ 'ਚ ਨਾਲ ਜਾਵਾਂ ਜਾਂ ਬਾਕੀ ਟਾਈਮ ਘਰੇ ਨਹੀਂ ਕੰਮ ਨਿਬੜਦੇ ਜੀ, ਕਿੱਥੋਂ ਫਿਰੀ ਜਾਈਏ ਇੰਨਾ। ਮੇਰੇ ਤਾਂ ਆਪਦਾ ਹੀ ਭੈਣਾਂ ਨੂੰ ਪਤਾ ਹੀ ਹੈ ਸੂਟਾਂ ਵਾਲਾ ਕੰਮ ਸਾਰਾ, ਜਿੰਨਾ ਭੈਣਾਂ ਦੇ ਪਾਰਸਲ ਪਏ ਨੇ ਉੱਧਰ ਧਿਆਨ ਹੀ ਨਹੀਂ ਹੋ ਰਿਹਾ, ਇੱਥੇ ਬਿਜੀ ਹੋ ਰਿਹਾ ਹੈ ਨਾ। ਇਹਨਾਂ ਨਹੀਂ ਕੀਤਾ। ਮੈਂ ਕੱਲ੍ਹ ਨੂੰ ਸਾਰਾ ਕੁਛ ਉਹਨਾਂ ਤੋਂ ਪੁੱਛ ਕੇ ਵੀ ਆਪਣੀਆਂ ਕਿੰਨੀਆਂ ਤੇ ਦਿਹਾੜੀਆਂ ਲੱਗ ਗਈਆਂ, ਕਿੰਨੀ ਆਪਣੀ ਲੇਬਰ ਨੇ ਜਿਹੜੀ ਦਿਹਾੜੀ ਲਈ ਹੈ, ਕਿੰਨੇ ਦਾ ਆਪਾਂ ਨੂੰ ਰੰਗ ਕਲਰ ਵਗੈਰਾ ਸਾਰਾ ਹੋ ਗਿਆ। ਮੈਂ ਸਪੈਸ਼ਲ ਕੱਲ੍ਹ ਨੂੰ ਜਾਂ ਉਸ ਤੋਂ ਅਗਲੇ ਦਿਨ ਵੀਡੀਓ ਜਿਹੜੀ ਅਪਲੋਡ ਕਰੂੰਗੀ। ਭੈਣਾਂ ਦੇ ਮੈਨੂੰ ਕਮੈਂਟ ਆਉਂਦੇ ਨੇ ਇਸ ਕਰਕੇ। ਹੁਣ ਮੇਰੀ ਮੇਰੀ ਇਹ ਸਲਾਹ ਸੀ ਵੀ ਮੈਂ ਸ਼ਾਮ ਨੂੰ ਮੈਂ ਜਾਊਂਗੀ ਬਾਜ਼ਾਰ, ਪਰ ਮੈਥੋਂ ਨਹੀਂ ਜਾਇਆ ਗਿਆ। ਇੱਥੇ ਹੀ ਕੰਮ ਜ਼ਿਆਦਾ ਹੋਰ ਥੋੜ੍ਹਾ ਥੋੜ੍ਹਾ ਮੋਟਾ ਪਿਆ ਸੀਗਾ, ਹਜੇ ਵੀ ਰਹਿ ਗਿਆ, ਉਹ ਥੋੜ੍ਹਾ ਜਿਹਾ ਕੱਲ੍ਹ ਨੂੰ ਕਰਾਂਗੇ ਆਪਾਂ। ਪਤਾ ਤਿੰਨ ਚਾਰ ਦਿਨਾਂ 'ਚ ਸੈਟਿੰਗ ਆਉਣੀ ਆ। ਹੁਣ ਮੈਂ ਮੱਝਾਂ ਨੂੰ ਪਾਣੀ ਪਿਆ ਕੇ ਆਈ ਹਾਂ ਅਤੇ ਕੱਪੜੇ ਧੋ ਕੇ ਆਈ ਹਾਂ, ਗਲਾਫ ਗਲੂਫ ਪਏ ਤੇ ਆਪਾਂ ਨੇ ਮੱਝਾਂ ਨੂੰ ਲੇਟੀ ਖਵਾਈ ਆ ਦੋਨਾਂ ਨੂੰ। ਦੂਸਰੀ ਮੱਝ ਦਾ ਆਪਣਾ ਸੂਣ ਦਾ ਵੀਹ ਬਾਈ ਕੁ ਦਿਨ ਰਹਿ ਗਏ, ਥੋੜ੍ਹਾ ਉਦੋਂ ਵੀ ਧਿਆਨ ਘੱਟ ਤੀ, ਹੁਣ ਉਹਨੂੰ ਚੰਗੀ ਤਰ੍ਹਾਂ ਆਪਾਂ ਦਾਣਾ ਦੂਣਾ ਧਰਾਂਗੇ। ਹੋ ਗਿਆ ਕੰਮ? ਸਾਡੀ ਕੁੜੀ ਨੇ ਲਾ ਲਈ ਮਹਿੰਦੀ, ਦੇਖ ਲਓ, ਕਹਿੰਦੀ ਮੈਂ ਵਿਹਲੀ ਤੀ, ਉਹ ਪਤਾ ਨਹੀਂ ਕਿਵੇਂ ਵਿਹਲੀ ਹੋ ਗਈ। ਪਾਣੀ ਮਿਲਾਣਾ ਮੈਨੂੰ ਵੀ ਲਿਆ ਦੇ। ਚਲੋ ਜੀ, ਹੁਣ ਅੱਜ ਫੇਰ ਨਹੀਂ ਸਾਡੇ ਕੋਲ ਕੋਈ ਸਬਜ਼ੀ ਹੈ। ਸਾਨੂੰ ਤਾਂ ਤਿੰਨ ਦਿਨ ਹੋ ਗਏ ਚਟਨੀ ਖਾ ਖਾ ਕੇ, ਚੀਜ਼ਾਂ ਬਣਾ ਬਣਾ ਵੀ ਅੱਕ ਕੇ। ਇੱਕ ਦਿਨ ਸੇਵੀਆਂ ਬਣਾ ਲਈਆਂ, ਇੱਕ ਦਿਨ ਚਟਨੀ ਬਣਾ ਲਈ, ਕੱਲ੍ਹ ਖੀਰ ਬਣਾ ਲਈ। ਹੁਣ ਅੱਜ ਸੋਚਦੇ ਹਾਂ, ਮੈਂ ਦੇਖਦੀ ਹਾਂ ਕੋਈ ਸੁੱਕੀ ਦਾਲ ਪਈ ਹੋਊ। ਹਜੇ ਛੇ ਕੁ ਵਜੇ ਨੇ, ਅਸੀਂ ਰੋਟੀ ਤਕਰੀਬਨ ਅੱਠ ਸਾਢੇ ਅੱਠ ਖਾਂਦੇ ਹਾਂ, ਉਦੋਂ ਤੱਕ ਬਣ ਜੂਗੀ। ਗੈਸ 'ਤੇ ਧਰਾਂਗੇ, ਚੁੱਲ੍ਹੇ 'ਤੇ ਨਹੀਂ ਆਉਂਦੀ। ਪਾਣੀ ਦੇ ਦੇ ਮੈਨੂੰ, ਬਾਹਲਾ ਠੰਡਾ ਤਾਂ ਨਹੀਂ
ਪਾਣੀ ਪਾਣੀ।
ਹੈ?
ਹੂੰ।
ਬੁਖਾਰ ਉਤਰ ਗਿਆ?
ਕਿਹੜਾ ਕਰੂ?
ਹੂੰ। ਕੰਮ ਕਿੰਨਾ ਕਰਿਆ?
ਹੂੰ, ਕਰੀ ਗਿਆ ਮੈਂ।
ਕੰਮ ਤੜਕੇ ਤਾਂ ਸਕੂਲ ਜਾਣਾ ਪਊ।
ਦੇਖਾਂਗੇ।
ਹਾਂ,
ਲਾ ਫਿਰ ਕੀ ਚੱਲਦਾ ਹੈਗਾ ਹੁਣ।
ਆਉਂਦਾ ਤਾਂ ਡੈਡੀ ਆ ਕੇ ਕਸੂਗਾ ਇਹਦੀ ਟੂਟੀ। ਹੁਣ ਪਕੌੜਿਆਂ ਦੀ ਟਾਈਮ ਹੈ। ਚਲੋ ਜੀ, ਮੈਂ ਨਾ ਰਾਤ ਵੀ ਨਹੀਂ ਸੁੱਤੀ, ਰਾਤ ਮੇਰੀ ਆ ਬਾਂਹ ਬਹੁਤ ਦਰਦ ਕਰ ਰਹੀ ਹੈ। ਤੁਹਾਨੂੰ ਪਤਾ ਹੈ ਨਾ ਇੱਕ ਕਮਰੇ ਦੇ ਵਿੱਚ ਕਿੰਨਾ ਗੇਟ ਸਾਫ਼ ਕਰਨੇ, ਚਾਰ ਚਾਰ ਵਾਰ ਪੋਚਾ ਲੱਗ ਗਿਆ, ਮੇਰੇ ਨਹੁੰ ਵੀ ਦੁਖਣ ਲੱਗ ਗਏ। ਰਸੋਈ ਦਾ ਸਮਾਨ ਸਾਫ਼ ਕਰਨਾ, ਅੱਜ ਫੇਰ ਸਵੇਰੇ ਸਾਰਾ ਫਰਸ਼ ਰਗੜ ਰਗੜ, ਹਜੇ ਵੀ ਤੇ ਨਾ ਥੋੜ੍ਹਾ ਥੋੜ੍ਹਾ ਰਹਿ ਗਿਆ। ਮੈਂ ਕਿਹਾ ਚਲੋ ਇਹ ਨਾਲ ਹੁੰਦੇ ਹਨਾ, ਆਪਾਂ ਜਦੋਂ ਮੀਂਹ ਮੂੰਹ ਆ ਜਾਂਦਾ ਉਦੋਂ ਧੋ ਦਾਂਗੇ। ਇੰਨੀ ਤਾਂ ਬੇਹਿੰਮਤੀ ਹੋ ਗਈ। ਵੈਸੇ ਇੱਕ ਵਜੇ ਫ੍ਰੀ ਹੋਏ ਸੀ ਅਤੇ ਤਾਂ ਕਰਕੇ ਮੇਰੀ ਰਾਤ ਬਾਂਹ ਜ਼ਿਆਦਾ ਦੁਖੀ ਗਈ। ਸਵੇਰੇ ਵੀ ਬਸ ਥੋੜ੍ਹਾ ਜਿਹਾ ਕੰਮ ਕਰਨ ਲੱਗ ਗਈ, ਉਸ ਤੋਂ ਬਾਅਦ ਫੇਰ ਲੱਗ ਗਈ, ਫਿਰ ਮੈਂ ਹਟ ਗਈ। ਚਲੋ ਜੀ, ਵਧੀਆ ਬਣ ਗਿਆ ਆਪਣਾ ਬੈਠਣ ਜੋਗਰਾ, ਵਧੀਆ ਟਾਈਮ ਨਿਕਲਦਾ। ਜਿਨ੍ਹਾਂ ਕੋਲ ਇਹ ਵੀ ਨਹੀਂ ਹੈਗਾ ਹੈ ਨਾ, ਉਹ ਵੀ ਤਾਂ ਟਾਈਮ ਕੱਢਦੇ ਨੇ। ਪਰਮਾਤਮਾ ਨੇ ਜਿਹੜਾ ਦਿੱਤਾ ਉਹਦਾ ਸ਼ੁਕਰ ਹੈ, ਬਹੁਤ ਵਧੀਆ। ਵਾਹਿਗੁਰੂ ਇੰਨਾ ਕੁ ਤਾਂ ਸਾਰਿਆਂ ਨੂੰ ਹੀ ਦੇਈ ਆਪਦੀ ਜਿਹੜੀ ਹੈ ਨਾ ਸੁੱਖ ਦੀ ਰੋਟੀ ਖਾ ਕੇ ਸੌਂ ਜਾਣ। ਕੋਈ ਬਹੁਤ ਵਧੀਆ ਟਾਈਮ ਪਾਸ ਹੋ ਰਿਹਾ ਜੀ, ਟੈਨਸ਼ਨਾਂ ਤੋਂ ਫਰੀ ਹਾਂ, ਬਸ ਬਿਮਾਰੀ ਨਾ ਹੋਵੇ, ਬੱਚੇ ਵਧੀਆ ਹੋਣ, ਪੜ੍ਹਾਈ ਲਿਖਾਈ 'ਚ ਬੱਚੇ ਸਲੱਗ ਨਿਕਲ ਆਉਣ, ਇਹੀ ਬਹੁਤ ਹੁੰਦਾ, ਇਹੀ ਆਪਾਂ ਨੂੰ ਸੌਖਾ ਹੁੰਦਾ ਕੰਮ। ਕੋਈ ਗੱਲ ਨਹੀਂ ਜੀ, ਪੈਸਾ ਤਾਂ ਥੋੜ੍ਹਾ ਸਰ ਜਾਂਦਾ ਜੀ, ਔਲਾਦ ਮਾੜੀ ਅਤੇ ਬਿਮਾਰੀ ਇਹ ਬਹੁਤ ਔਖਾ ਕਰਦੀ ਹੈ। ਪਰਮਾਤਮਾ ਅੱਗੇ ਇਹੀ ਅਰਦਾਸ ਹੈ ਵੀ ਨਾ ਕਿਸੇ ਦੇ ਬੱਚੇ ਵਿਗੜਨ, ਵਧੀਆ। ਚਲੋ ਜੀ, ਨਹੀਂ ਨੌਕਰੀਆਂ ਮਿਲਦੀਆਂ ਹੈ ਨਾ, ਕੰਮ ਤਾਂ ਘਰੇ ਵੀ ਦੋ ਮੱਝਾਂ ਰੱਖ ਲਓ, ਜਿਹੜੇ ਹਿਸਾਬ ਨਾਲ ਦੁੱਧ ਦਾ ਰੇਟ ਹੋਇਆ ਪਿਆ। ਮਿਹਨਤ ਤਾਂ ਦੇਖੋ ਕਰਨੀ ਪੈਣੀ ਆ, ਕੰਮ ਕਰਕੇ ਹੈ ਨਾ ਆਪਾਂ ਨੂੰ ਜਿਹੜਾ ਪੈਸਾ ਮਿਲੂਗਾ। ਹੁਣ ਜਿਹੜੇ ਬਾਹਰ ਜਾਂਦੇ ਨੇ ਉਹ ਕਿਹੜਾ ਵਿਹਲੇ ਬਹਿੰਦੇ ਨੇ, ਉਹ ਵੀ ਤਾਂ ਸਾਰਾ ਦਿਨ ਕੰਮ ਕਰਦੇ ਨੇ, ਫਿਰ ਕਿਤੇ ਪੈਸੇ ਬਣਦੇ ਨੇ। ਇੱਕ ਬਾਰ ਬਾਰ ਦਾ ਸਾਰੀ ਦੁਨੀਆ 'ਤੇ ਭੂਤ ਸਵਾਰ ਹੋਇਆ ਪਿਆ। ਇੱਥੇ ਵੀ ਜੇ ਹੁਣ ਇਹ ਕਹੀਏ ਵੀ ਇੰਨਾ ਖਪਣਾ ਪੈਂਦਾ ਮੱਝਾਂ 'ਤੇ, ਕੱਖ ਪਾਉਣੇ ਨੇ, ਸਾਰਾ ਕੁਛ ਕਰਨਾ, ਉਹ ਤਾਂ ਕਰਨਾ ਹੀ ਪੈਣਾ ਜੀ। ਰੋਟੀ ਖਾਣੀ ਆਪਾਂ ਨੇ, ਉਹ ਵੀ ਤਾਂ ਬਣਾ ਕੇ ਹੀ ਖਾਂਦੇ ਹਾਂ। ਇਸ ਕਰਕੇ ਵਧੀਆ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।